ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਘਰ ਦਾ ਇੱਕ ਵੀ ਜੀਅ ਇਸ ਭਾਵਨਾ ਦੇ ਨਾਲ ਸਾਧ ਸੰਗਤ ਜੀ ਇੱਕੀ ਦਿਨ ਸੇਵਾ ਕਰ ਲਵੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਇੰਨਾ ਦੇਣਗੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ hansali ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਜੇ ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਹੈ। ਸਾਧ ਸੰਗਤ ਜੀ, ਜੇ ਤੁਸੀਂ ਕਿਸੇ ਦਾ ਭਲਾ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡਾ ਭਲਾ ਕਰਨਗੇ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਭਲਾ ਕਰਕੇ ਤੇ ਦੇਖੋ, ਦੇਖਿਓ ਤੁਹਾਨੂੰ ਕਿੰਨੀ ਖੁਸ਼ੀ ਮਿਲਦੀ ਹੈ ਕਿਸੇ ਦਾ ਭਲਾ ਕਰਕੇ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਬੜਾ ਹੀ ਇੱਕ ਪਿਆਰ ਵਾਲਾ ਪਰਿਵਾਰ ਸਾਧ ਸੰਗਤ ਜੀ, ਜਿਹੜਾ ਕਿ ਫਰੀਦਕੋਟ ਸ਼ਹਿਰ ਦਾ ਰਹਿਣ ਵਾਲਾ ਸੀ। ਸਾਧ ਸੰਗਤ ਜੀ, ਉਹਨਾਂ ਦਾ ਪਰਿਵਾਰ ਜਿਹੜਾ ਕਿ ਹਿੰਦੂ ਧਰਮ ਨਾਲ ਸੰਬੰਧਿਤ ਸੀ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਨੇ ਨਿਵਾਜਿਆ ਉਹਨਾਂ ਨੂੰ ਤੇ ਉਹਨਾਂ ਦੇ ਘਰ ਵਿੱਚ ਤਿੰਨ ਮੁੰਡੇ ਸੀ ਤੇ ਤਿੰਨ ਵਿਆਹੇ ਹੋਏ ਸੀ।
ਸਾਧ ਸੰਗਤ ਜੀ, ਉਹਨਾਂ ਤਿੰਨਾਂ ਲੜਕੀਆਂ ਦੀਆਂ ਪਤਨੀਆਂ ਤੇ ਕਿਰਪਾ ਹੋਈ। ਸਾਧ ਸੰਗਤ ਜੀ, ਤਿੰਨਾਂ ਲੜਕੀਆਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੀਆਂ, ਸੁਖਮਨੀ ਸਾਹਿਬ ਜੀ ਦਾ ਜਾਪ ਕਰਦੀਆਂ ਸਾਧ ਸੰਗਤ ਜੀ ਤੇ ਨਿਤਨੇਮ ਕਰਦੀਆਂ। ਸਾਧ ਸੰਗਤ ਜੀ, ਘਰ ਸਭ ਤੋਂ ਪਹਿਲਾਂ ਵੱਡੇ ਮੁੰਡੇ ਦੇ ਤਿੰਨ ਲੜਕੀਆਂ ਹੋ ਗਈਆਂ। ਸਾਧ ਸੰਗਤ ਜੀ, ਦੇਖ ਕੇ ਪਹਿਲਾਂ ਇੱਕ ਹੋਈ, ਫਿਰ ਦੇਖਦੇ ਹੀ ਦੇਖਦੇ ਦੂਜੀ ਹੋਈ, ਫਿਰ ਦੇਖਦੇ ਹੀ ਦੇਖਦੇ ਤੀਜੀ ਹੋ ਗਈ। ਸਾਧ ਸੰਗਤ ਜੀ, ਉਹ ਵੀ ਹੁਣ ਫਿਕਰ ਕਰਨ ਲੱਗ ਪਏ ਸੀ। ਸਾਧ ਸੰਗਤ ਜੀ, ਗੁਰੂ ਤੇ ਹਮੇਸ਼ਾ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਰੱਬ ਦੇ ਘਰ ਵਿੱਚ ਤੇ ਸਭ ਕੁਝ ਹੈ। ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਲੋਕ ਆਖਦੇ ਨੇ ਕਿ ਸਾਡੀਆਂ ਮੰਨਤਾਂ ਪੂਰੀਆਂ ਨਹੀਂ ਹੁੰਦੀਆਂ, ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਗੁਰੂ ਅੱਗੇ ਅਰਦਾਸ ਸਹੀ ਤਰੀਕੇ ਨਾਲ ਨਹੀਂ ਕਰਦੇ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਸਾਡੇ ਮੰਗਣ ਵਿੱਚ ਕਮੀ ਹੋ ਸਕਦੀ ਹੈ, ਪਰ ਉਸ ਵਾਹਿਗੁਰੂ ਦੇ ਦੇਣ ਵਿੱਚ ਕਮੀ ਨਹੀਂ ਹੋ ਸਕਦੀ। ਸਾਧ ਸੰਗਤ ਜੀ, ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਾਧ ਸੰਗਤ ਜੀ, ਗੁਰੂ ਦੇ ਘਰ ਵਿੱਚ ਤੇ ਪੁੱਤਰ ਧੀਆਂ ਸਭ ਕੁਝ ਹੈ, ਪਰ ਸਾਡੇ ਮੰਗਣ ਵਿੱਚ ਕਮੀ ਹੈ। ਸਾਧ ਸੰਗਤ ਜੀ, ਉਹ ਵਹੁਟੀ ਫਿਰ ਬੜੇ ਪਿਆਰ ਨਾਲ ਸਾਧ ਸੰਗਤ ਜੀ ਸੇਵਾ ਕਰਨ ਲੱਗ ਪਈ। ਮਹਾਂਪੁਰਸ਼ਾਂ ਜੀ ਨੇ ਉਸਨੂੰ ਭਾਈ ਵਚਨ ਕੀਤੇ ਸੀ ਕਿ ਭਾਈ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਿਆ ਕਰ। ਸਾਧ ਸੰਗਤ ਜੀ, ਉਹ ਬਹੁਤ ਹੀ ਸ਼ਰਧਾ ਭਾਵਨਾ ਨਾਲ, ਪਿਆਰ ਨਾਲ ਸੇਵਾ ਕਰਨ ਲੱਗ ਪਈ ਤੇ ਨਿਤਨੇਮ ਹਰ ਰੋਜ਼ ਕਰਨ ਲੱਗ ਪਈ। ਸਾਧ ਸੰਗਤ ਜੀ, ਉਹ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਦਰ 'ਤੇ ਅਰਦਾਸ ਕਰਵਾਉਣ ਲਈ ਗਈ। ਸਾਧ ਸੰਗਤ ਜੀ, ਜਿੱਥੇ ਉਹ ਰਹਿੰਦੇ ਸੀ ਨਾ, ਤੇ ਉਹਨਾਂ ਦੇ ਘਰ ਦੇ ਲਾਗੇ ਇੱਕ ਗੁਰੂ ਘਰ ਸੀ।
ਉਹ ਉੱਥੇ ਹਰ ਰੋਜ਼ ਸੇਵਾ ਕਰਦੀ, ਝਾੜੂ ਲਗਾਉਂਦੀ। ਸਾਧ ਸੰਗਤ ਜੀ, ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜਾ ਕੇ ਵੀ ਅਰਦਾਸ ਕਰਵਾਈ ਸੀ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਵੀ ਗਏ ਤੇ ਉੱਥੇ ਵੀ ਅਰਦਾਸ ਕਰਵਾਈ। ਸਾਧ ਸੰਗਤ ਜੀ, ਜਿਹੜੀ ਉਹ ਬਹੂ ਆਪਣੇ ਘਰ ਦੇ ਲਾਗੇ ਗੁਰੂ ਘਰ ਸੀ, ਉੱਥੇ ਜਾਂਦੀ ਸੀ, ਤਾਂ ਫਿਰ ਉਸ ਬਹੂ ਨੇ ਸਾਧ ਸੰਗਤ ਜੀ ਇਹ ਸਾਰੀ ਗੱਲ ਉੱਥੇ ਦੇ ਪਾਠੀ ਸਿੰਘ ਨੂੰ ਦੱਸੀ, ਉਸ ਦੇ ਨਾਲ ਸਾਂਝੀ ਕੀਤੀ। ਫਿਰ ਪਾਠੀ ਸਿੰਘ ਨੇ ਉਸ ਨੂੰ ਸੁਝਾਅ ਦਿੱਤਾ ਕਿ ਹੁਣ ਹੋਰ ਪਾਸੇ ਨਾ ਜਾਈਂ, ਤਾਂ ਜੋ ਗੁਰੂ ਸਾਹਿਬ ਨੂੰ ਤੂੰ ਆਪਣੀ ਜ਼ਿੰਮੇਵਾਰੀ ਸੌਂਪੀ ਹੈ ਨਾ, ਤਾਂ ਹੁਣ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖੀਂ ਤੇ ਕਿਤੇ ਇੱਦਾਂ ਨਾ ਹੋਵੇ ਕਿ ਤੂੰ ਗੁਰੂ ਘਰ ਛੱਡ ਕੇ ਕਿਸੇ ਬਾਬਿਆਂ ਕੋਲ, ਕਿਸੇ ਹੋਰ ਕੋਲ ਚਲੀ ਜਾਵੇਂ। ਸਾਧ ਸੰਗਤ ਜੀ, ਪਾਠੀ ਸਿੰਘ ਨੇ ਕਿਹਾ, ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖਿਓ ਤੇ ਕਿਤੇ ਇੱਦਾਂ ਨਾ ਹੋਵੇ ਕਿ ਇੱਕ ਪਾਸੇ ਤੇਰੇ ਹੱਥ ਵਿੱਚ ਗੁਰੂ ਸਾਹਿਬ ਦਾ ਕੜਾ ਹੋਵੇ ਤੇ ਦੂਸਰੇ ਹੱਥ ਵਿੱਚ ਤਵੀਤ ਹੋਵੇ। ਅਗਰ ਜੇਕਰ ਤੁਸੀਂ ਫਿਰ ਵੀ ਕਿਸੇ ਹੋਰ ਕੋਲ ਜਾਓਗੇ ਤਾਂ ਫਿਰ ਗੁਰੂ ਸਾਹਿਬ ਦੀ ਤੁਹਾਡੇ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ ਰਹੇਗੀ। ਸਾਧ ਸੰਗਤ ਜੀ, ਉਸਨੇ ਉਹ ਬਹੂ ਫਿਰ ਰੋਣ ਲੱਗ ਪਈ ਤੇ ਕਹਿੰਦੀ, ਪਾਠੀ ਸਾਹਿਬ, ਅਸੀਂ ਪਹਿਲਾਂ ਹੀ ਦੋ ਕੁੜੀਆਂ ਨੂੰ ਜਨਮ ਤੋਂ ਪਹਿਲਾਂ ਧਾਗੇ ਪਵਾਉਣੇ ਸੀ, ਪਰ ਫਿਰ ਵੀ ਲੜਕੀਆਂ ਹੀ ਹੋਈਆਂ। ਫਿਰ ਪਾਠੀ ਸਾਹਿਬ ਨੇ ਹੌਸਲਾ ਦਿੰਦੇ ਹੋਏ ਕਿਹਾ, ਕੋਈ ਨਹੀਂ ਭਾਈ, ਹੌਸਲਾ ਰੱਖ, ਰੱਬ 'ਤੇ ਵਿਸ਼ਵਾਸ ਰੱਖ, ਇੱਕ ਵਾਰੀ ਤੇਰੇ ਘਰ ਜ਼ਰੂਰ ਲੜਕਾ ਹੋਵੇਗਾ। ਕਿਉਂਕਿ ਸਾਧ ਸੰਗਤ ਜੀ, ਲੜਕਾ ਲੜਕੀ ਸਭ ਕੁਝ ਗੁਰੂ ਦੇ ਘਰ ਦੀਆਂ ਦਾਤਾਂ ਨੇ। ਪਰ ਸਾਧ ਸੰਗਤ ਜੀ, ਇਹ ਗੱਲ ਵੀ ਸੱਚ ਹੈ ਸਾਧ ਸੰਗਤ ਜੀ ਕਿ ਜੇਕਰ ਘਰ ਵਿੱਚ ਕੁੜੀ ਹੈ ਤਾਂ ਘਰ ਵਿੱਚ ਲੜਕਾ ਵੀ ਚਾਹੀਦਾ। ਇਹ ਅੱਜ ਕੱਲ੍ਹ ਦੇ ਹਰ ਇੱਕ ਪਰਿਵਾਰ ਦੀ ਮੰਗ ਹੈ। ਸਾਧ ਸੰਗਤ ਜੀ, ਉਹ ਬਹੂ ਫਿਰ ਬੜੀ ਸ਼ਰਧਾ ਨਾਲ, ਪਿਆਰ ਨਾਲ ਸੇਵਾ ਕਰਦੀ ਰਹੀ, ਪਰ ਸਾਧ ਸੰਗਤ ਜੀ, ਫਿਰ ਵੀ ਆਪਣੇ ਮਨ ਅੰਦਰ ਧੁਕ ਧੁਕੀ ਲੱਗੀ ਰਹਿੰਦੀ ਹੈ। ਸਾਧ ਸੰਗਤ ਜੀ, ਜਿੰਨੀ ਦੇਰ ਸਾਡੇ ਕੋਲ ਉਹ ਚੀਜ਼ ਆ ਨਾ ਜਾਵੇ, ਸਾਨੂੰ ਮਿਲ ਨਾ ਜਾਵੇ। ਸਾਧ ਸੰਗਤ ਜੀ, ਪਹਿਲਾਂ ਵੀ ਉਸਦੇ ਘਰ ਤਿੰਨ ਲੜਕੀਆਂ ਸੀ ਤੇ ਹੁਣ ਫਿਰ ਲੜਕੀ ਨਾ ਹੋ ਜਾਵੇ। ਸਾਧ ਸੰਗਤ, ਉਹਨਾਂ ਦੇ ਮਨ ਵਿੱਚ ਡਰ ਸੀ।
ਪਰ ਫਿਰ ਵੀ ਉਹ ਸੇਵਾ ਕਰਦੀ ਰਹੀ ਤੇ ਹੋਰ ਕਿਸੇ ਪੰਡਿਤ ਕੋਲ ਵੀ, ਕਿਸੇ ਬਾਬੇ ਕੋਲ ਨਹੀਂ ਗਈ ਅਤੇ ਉਸਨੇ ਸ਼ੁਰੂ ਤੋਂ ਭਰੋਸਾ ਰੱਖਿਆ ਕਿ ਗੁਰੂ ਸਾਹਿਬ ਸਾਡੀ ਝੋਲੀ ਜ਼ਰੂਰ ਭਰਨਗੇ। ਸਾਧ ਸੰਗਤ ਜੀ, ਜਦੋਂ ਫਿਰ ਉਹ ਬਹੂ ਦੇ ਗਰਭ ਵਿੱਚ ਬੱਚਾ ਛੇ ਸੱਤ ਮਹੀਨੇ ਦਾ ਹੋ ਗਿਆ ਤਾਂ ਸਾਧ ਸੰਗਤ ਜੀ, ਜਿਹੜਾ ਉਹ ਡਾਕਟਰ ਕੋਲ ਜਾਂਦੀ ਸੀ, ਇਸ ਕਰਕੇ ਉਹਨਾਂ ਦੇ ਡਾਕਟਰ ਨਾਲ ਪਿਆਰ ਬਣ ਗਿਆ। ਸਾਧ ਸੰਗਤ ਜੀ, ਫਿਰ ਉਸ ਬਹੂ ਦੇ ਪਤੀ ਨੇ ਫਿਰ ਹੌਸਲਾ ਕਰਕੇ ਪੁੱਛ ਹੀ ਲਿਆ ਕਿ ਡਾਕਟਰ ਸਾਹਿਬ, ਪੈਸੇ ਥੋੜ੍ਹੇ ਵੱਧ ਲੈ ਲਿਓ, ਪਰ ਮਾੜਾ ਜਿਹਾ ਦੱਸ ਦਿਓ ਕਿ ਇਸ ਵਾਰ ਲੜਕੀ ਹੈ ਜਾਂ ਲੜਕਾ ਹੈ। ਫਿਰ ਡਾਕਟਰ ਨੇ ਕਿਹਾ ਕਿ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਇਹ ਕਾਨੂੰਨੀ ਜੁਰਮ ਹੈ। ਤਾਂ ਸਾਧ ਸੰਗਤ ਜੀ, ਫਿਰ ਬਹੁਤਾ ਕਹਿਣ ਉੱਤੇ ਡਾਕਟਰ ਨੇ ਸਕੈਨ ਕਰਕੇ ਦੱਸ ਦਿੱਤਾ ਕਿ ਇਸ ਵਾਰ ਵੀ ਗਰਭ ਵਿੱਚ ਲੜਕੀ ਹੀ ਹੈ। ਤੇ ਫਿਰ ਉਹ ਬੜੇ ਉਦਾਸ ਹੋ ਗਏ। ਸਾਧ ਸੰਗਤ, ਉਹ ਫਿਰ ਇੱਕ ਡੇਢ ਮਹੀਨੇ ਬਾਅਦ ਚੈੱਕਅਪ ਕਰਵਾਉਣ ਗਏ ਤੇ ਉਹਨਾਂ ਨੇ ਫਿਰ ਕਿਹਾ ਕਿ ਡਾਕਟਰ ਸਾਹਿਬ, ਧਿਆਨ ਨਾਲ ਚੈੱਕ ਕਰੋ ਕਿ ਦੇਖ ਦੱਸ ਕੇ ਦੇਖੋ, ਕਿਉਂਕਿ ਇਸ ਵਾਰ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਲੜਕਾ ਹੀ ਹੋਵੇਗਾ। ਸਾਧ ਸੰਗਤ ਜੀ, ਫਿਰ ਡਾਕਟਰ ਨੇ ਦੂਜੀ ਵਾਰ ਸਕੈਨ ਕੀਤੀ ਤੇ ਫਿਰ ਕਿਹਾ ਕਿ ਫਾਈਨਲ ਹੈ, ਇਸ ਵਾਰ ਵੀ ਲੜਕੀ ਹੀ ਹੈ। ਸਾਧ ਸੰਗਤ ਜੀ, ਇਹ ਸੁਣ ਕੇ ਉਹ ਬਹੁਤ ਉਦਾਸ ਹੋ ਗਏ। ਤਾਂ ਸਾਧ ਸੰਗਤ ਜੀ, ਫਿਰ ਉਹਨਾਂ ਨੇ ਉਸ ਸ਼ਾਮ ਜਾ ਕੇ ਫਿਰ ਪਾਠੀ ਸਾਹਿਬ ਨੂੰ ਦੱਸਿਆ ਕਿ ਡਾਕਟਰ ਨੇ ਸਕੈਨ ਕਰਕੇ ਦੱਸਿਆ ਕਿ ਇਸ ਵਾਰ ਵੀ ਲੜਕੀ ਹੀ ਹੈ। ਪਾਠੀ ਸਾਹਿਬ ਨੇ ਫਿਰ ਹੌਸਲਾ ਦਿੰਦੇ ਹੋਏ ਕਿਹਾ, ਭਾਈ ਦਿਲ ਛੋਟਾ ਨਾ ਕਰੋ, ਗੁਰੂ ਸਾਹਿਬ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਸਾਧ ਸੰਗਤ ਜੀ, ਫਿਰ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੇ ਕਹਿੰਦੇ ਕਿ ਕਈ ਵਾਰ ਡਾਕਟਰਾਂ ਨੂੰ ਭੁਲੇਖਾ ਲੱਗ ਜਾਂਦਾ, ਕੋਈ ਨਾ, ਤੁਸੀਂ ਦਿਲ ਛੋਟਾ ਨਾ ਕਰੋ, ਰੱਬ 'ਤੇ ਭਰੋਸਾ ਰੱਖੋ, ਤੁਹਾਡੇ ਘਰ ਪੁੱਤਰ ਹੀ ਹੋਵੇਗਾ। ਸਾਧ ਸੰਗਤ ਜੀ, ਕਹਿੰਦੇ ਉਸ ਵਾਹਿਗੁਰੂ ਦੀਆਂ ਰੰਗਾਂ ਨੂੰ ਕੌਣ ਜਾਣ ਸਕਦਾ ਹੈ। ਸਾਧ ਸੰਗਤ ਜੀ, ਕਹਿੰਦੇ ਉਹਦੇ ਪਲ ਵਿੱਚ ਬੰਦੇ ਦੇ ਕਰਮਾਂ ਨੂੰ ਚੇਂਜ ਕਰ ਦਿੰਦਾ ਹੈ ਵਾਹਿਗੁਰੂ ਜੀ। ਸਾਧ ਸੰਗਤ ਜੀ, ਇਹ ਤਾਂ ਫਿਰ ਕੁੜੀ ਤੋਂ ਮੁੰਡਾ ਹੀ ਵਾਹਿਗੁਰੂ ਜੀ ਨੇ ਜਿਹਨੇ ਦਾਤ ਬਖਸ਼ਣੀ ਸੀ। ਸਾਧ ਸੰਗਤ ਜੀ, ਦੇਖੋ ਸੁਣੋ ਅੱਗੇ ਕਹਾਣੀ। ਸਾਧ ਸੰਗਤ ਜੀ, ਵਾਹਿਗੁਰੂ ਦੇ ਰੰਗ ਸੁਣੋ।
ਸਾਧ ਸੰਗਤ ਜੀ, ਕਹਿੰਦੇ ਆ ਨਾ ਭਾਈ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ, ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਅਲ ਸੋਏ। ਸਾਧ ਸੰਗਤ ਜੀ, ਇਹ ਸਭ ਕੁਝ ਉਸ ਵਾਹਿਗੁਰੂ ਦੇ ਹੱਥ ਹੁੰਦਾ ਹੈ, ਨਾ ਕਿ ਬੰਦੇ ਦੇ ਹੱਥ। ਚਲੋ ਫਿਰ ਸਾਧ ਸੰਗਤ ਜੀ, ਬੱਚੇ ਦੇ ਜਨਮ ਹੋਣ ਵਾਲਾ ਦਿਨ ਆਇਆ ਤੇ ਫਿਰ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਰਹਿਮਤਾਂ ਵਰਤੀਆਂ। ਸਾਧ ਸੰਗਤ ਜੀ, ਜਿਹੜੇ ਮੁੰਡੇ ਦੀ ਮਾਂ ਸੀ ਉਹ ਉਸ ਉਸ ਦਿਨ ਸੁਖਮਨੀ ਸਾਹਿਬ ਦਾ ਸਾਧ ਸੰਗਤ ਜੀ ਪਾਠ ਕਰਕੇ ਹੀ ਹਟੀ ਸੀ ਤੇ ਫਿਰ ਹਸਪਤਾਲ ਵਿੱਚੋਂ ਸਾਧ ਸੰਗਤ ਜੀ ਉਸਦੇ ਮੁੰਡੇ ਦਾ ਫੋਨ ਆਇਆ ਤੇ ਜਦੋਂ ਉਸਨੇ ਫਿਰ ਫੋਨ ਚੁੱਕਿਆ ਤਾਂ ਉਸ ਸਮੇਂ ਉਸ ਨੂੰ ਵੀ ਆਪਣੇ ਗੁਰੂ ਉੱਤੇ ਬਹੁਤ ਭਰੋਸਾ ਸੀ। ਸਾਧ ਸੰਗਤ ਜੀ, ਜਦੋਂ ਫਿਰ ਉਸਨੇ ਮੁੰਡੇ ਨੇ ਦੱਸਿਆ ਕਿ ਸਾਡਾ ਸਾਡੇ ਹੀ ਆਪਣੇ ਘਰ ਪੁੱਤਰ ਨੇ ਜਨਮ ਲਿਆ ਹੈ, ਤਾਂ ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਰੱਬ ਦੀਆਂ ਬਖਸ਼ਿਸ਼ਾਂ, ਸੇਵਾ, ਅਰਦਾਸਾਂ ਅੱਗੇ ਤਾਂ ਡਾਕਟਰਾਂ ਦੀਆਂ ਸਕੈਨਾਂ ਵੀ ਸਾਧ ਸੰਗਤ ਜੀ ਫੇਲ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਕਹਿੰਦੇ ਆ ਨਾ, ਜਦੋਂ ਵਾਹਿਗੁਰੂ ਦੀ ਨਿਗਾਹ ਸਵੱਲੀ ਹੋ ਜਾਵੇ ਤਾਂ ਸਾਧ ਸੰਗਤ ਜੀ ਉਸਨੂੰ ਕੋਈ ਰੋਕ ਨਹੀਂ ਸਕਦਾ। ਫਿਰ ਡਾਕਟਰ ਕੀ, ਸਾਧ ਸੰਗਤ ਜੀ, ਕੋਈ ਵੀ ਦੁਨੀਆ 'ਤੇ ਇੱਦਾਂ ਦਾ ਇਨਸਾਨ ਨਹੀਂ ਜੋ ਉਸਨੂੰ ਰੋਕ ਲਵੇ। ਸਾਧ ਸੰਗਤ ਜੀ, ਵਾਹਿਗੁਰੂ ਦੇ ਘਰ ਵਿੱਚ ਬਹੁਤ ਕੁਛ ਹੈ। ਸਾਧ ਸੰਗਤ ਜੀ, ਤੁਸੀਂ ਵੀ ਇੱਕ ਵਾਰ ਵਾਹਿਗੁਰੂ ਜੀ ਅੱਗੇ ਭਰੋਸਾ ਕਰਕੇ ਤੇ ਦੇਖੋ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਜੇ ਤੁਸੀਂ ਵੀ ਇੱਕੀ ਦਿਨ ਇਸ ਭਾਵਨਾ ਦੇ ਨਾਲ ਗੁਰੂ ਘਰ ਵਿੱਚ ਜਾ ਕੇ ਸੇਵਾ ਕਰੋਗੇ, ਵਾਹਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕਰੋਗੇ, ਤਾਂ ਸਾਧ ਸੰਗਤ ਜੀ ਤੁਹਾਡੀ ਵੀ ਝੋਲੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਬਸ ਗੱਲ ਇੱਕ ਹੈ ਕਿ ਵਿਸ਼ਵਾਸ ਦੀ, ਜਦੋਂ ਅਸੀਂ ਵਾਹਿਗੁਰੂ ਜੀ 'ਤੇ ਛੱਡ ਦਿੰਦੇ ਹਾਂ ਨਾ, ਤਾਂ ਸਾਧ ਸੰਗਤ ਜੀ ਉਹ ਸਾਡੀ ਝੋਲੀ ਵਿੱਚ ਜ਼ਰੂਰ ਖੁਸ਼ੀਆਂ ਪਾਉਂਦੇ ਨੇ। ਸਾਧ ਸੰਗਤ ਜੀ, ਬਹੁਤ ਦੁਨੀਆ ਇਸ ਦੁਖੀ ਤੇ ਦੁਖੀ ਬੈਠੀ ਹੈ, ਪਰ ਗੱਲ ਇੰਨੀ ਹੈ ਸਾਧ ਸੰਗਤ ਜੀ, ਉਹ ਆਪਣੇ ਗੁਰੂ 'ਤੇ ਭਰੋਸਾ ਨਹੀਂ ਰੱਖਦੇ, ਵਿਸ਼ਵਾਸ ਨਹੀਂ ਰੱਖਦੇ। ਸਾਧ ਸੰਗਤ ਜੀ, ਉਹ ਗੁਰੂ ਅੱਗੇ ਵੀ ਮੱਥੇ ਟੇਕਦੇ ਨੇ, ਸਾਧ ਸੰਗਤ ਜੀ ਗੁਰੂ ਅੱਗੇ ਵੀ ਅਰਦਾਸਾਂ ਕਰੀ ਜਾਂਦੇ ਆ ਅਤੇ ਪੰਡਿਤਾਂ ਕੋਲ, ਬਾਬਿਆਂ ਕੋਲ ਵੀ ਫਿਰੀ ਜਾਂਦੇ ਨੇ। ਤਾਂ ਸਾਧ ਸੰਗਤ ਜੀ, ਇੱਦਾਂ ਵਾਹਿਗੁਰੂ ਜੀ ਅਰਦਾਸਾਂ ਨਹੀਂ ਸੁਣਦੇ, ਕਿਉਂਕਿ ਉਹਨਾਂ ਦੀ ਫਿਰ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਜਦੋਂ ਅਸੀਂ ਗੁਰੂ ਦਾ ਆਪਣੇ ਦਾ ਦਰ ਛੱਡ ਕੇ ਕਿਸੇ ਹੋਰ ਕੋਲ ਚਲੇ ਜਾਂਦੇ ਹਾਂ। ਸਾਧ ਸੰਗਤ ਜੀ, ਤੁਸੀਂ ਭਰੋਸਾ ਰੱਖੋ, ਵਿਸ਼ਵਾਸ ਰੱਖੋ, ਵਾਹਿਗੁਰੂ ਜੀ ਨੂੰ ਹਰ ਟਾਈਮ ਯਾਦ ਰੱਖਿਆ ਕਰੋ। ਸਾਧ ਸੰਗਤ ਜੀ, ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਹੀ ਹੁੰਦੇ ਨੇ, ਗੱਲ ਸਿਰਫ ਸਾਨੂੰ ਪਛਾਣਨ ਦੀ ਹੁੰਦੀ ਹੈ। ਸਾਧ ਸੰਗਤ ਜੀ, ਤੁਹਾਡੇ ਵੀ ਵਾਹਿਗੁਰੂ ਜੀ ਝੋਲੀ ਵਿੱਚ ਜ਼ਰੂਰ ਖੁਸ਼ੀਆਂ ਪਾਉਣਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਤੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ hansali ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਸਾਧ ਸੰਗਤ ਜੀ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।